ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਟੂਰਨਾਮੈਂਟ, ਅੱਜ ਕਿੱਥੇ ਸਿਰਾ ਲੱਗਣਾ, ਅੱਜ ਕਿਸ ਕੱਪ ਤੇ ਸਿਰਾ ਹੋਣਾ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਮੇਰੇ ਵੀਰੋ ਮੱਲ ਮੋਰੀ ਦੇ ਵਿੱਚ ਅੱਜ ਦੇ ਦਿਨ ਦਾ ਦੇਖਣ ਨੂੰ ਮਿਲਣਾ। ਜੈਸ ਕਬੱਡੀ ਕੱਪ ਤੇ ਅੱਜ ਸ਼ੋਅ ਮੈਚ ਵੀ ਵੱਡਾ ਹੋਣਾ ਤੇ ਲੜਕੀਆਂ ਦਾ ਵੀ ਵੱਡਾ ਮੈਚ ਕਰਵਾਇਆ ਜਾਣਾ ਮੇਰੇ ਵੀਰੋ। ਇਸ ਮੇਲੇ ਤੇ ਅੱਜ ਟੌਪ ਦੀਆਂ ਟੀਮਾਂ ਤੇ ਵੀਰੋ ਇਸ ਟੂਰਨਾਮੈਂਟ ਤੇ ਦੇਖਣ ਨੂੰ ਮਿਲਣਾ ਸ਼ਾਮ ਨੂੰ ਚਾਰ ਪੰਜ ਵਜੇ। ਅੱਜ ਵਜਨੀ ਭਾਰ ਵਰਗ ਦਾ ਵੀ ਚੁੰਗਾ ਵਾਲੀ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾਣਾ ਮੇਰੇ ਵੀਰੋ। ਵਜਨੀ ਭਾਰ ਵਰਗ ਵਰਗ ਵਾਲੇ ਵੀ ਨੋਟ ਕਰ ਸਕਦੇ ਭਰਾ ਮੇਰੇ, ਇਸ ਕੱਪ ਤੇ ਕੰਟੈਕਟ ਕਰ ਸਕਦੇ ਆ ਤੁਸੀਂ ਵੀ। ਬਾਕੀ ਮੇਰੇ ਵੀਰੋ, ਅੱਜ ਨਾਗਰਾ ਜਲੌਦ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ ਮੇਰੇ ਵੀਰੋ। ਜੈਸ ਕਬੱਡੀ ਕੱਪ ਤੇ ਲੱਖ ਪਹਿਲਾ, ਦੂਜਾ ਇਨਾਮ ਪਚੱਤਰ ਹਜ਼ਾਰ ਆ। ਟੌਪ ਦੇ ਖਿਡਾਰੀ ਤੁਹਾਨੂੰ ਨਾਗਰਾ ਜਲੌਦ ਦੇ ਵਿੱਚ ਦੇਖਣ ਨੂੰ ਮਿਲਣੇ ਆ, ਸਿਰਾ ਹੋਣਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਟੌਪ ਦੇ ਕੱਪ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹਾਕਮ ਵਾਲੀਆ, ਜੱਗੂ, ਫਰਿਆਦ, ਇੰਦਰਜੀਤ, ਲਗਭਗ ਸਾਰੇ ਹੀ ਖਿਡਾਰੀ ਮੇਰੇ ਵੀਰੋ ਨਹੀਂ ਖੇਡਣੇ। ਅੱਜ ਗਾਖਲ 'ਚ ਵੀ ਟੂਰਨਾਮੈਂਟ ਆ, ਉਹਦਾ ਪੋਸਟਰ ਨਹੀਂ ਮਿਲਿਆ, ਤੇ ਅੱਜ ਪਲਾਦ ਦੇ ਵਿੱਚ ਵੀ ਟੂਰਨਾਮੈਂਟ ਆ, ਉਹਦਾ ਵੀ ਪੋਸਟਰ ਨਹੀਂ ਹੈਗਾ। ਕਾਫੀ ਵਧੀਆ ਵੀ ਕੱਪ ਹੋਣੇ ਆ ਅੱਜ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਧੰਨਵਾਦ।